ਮੇਰੀ ਕਵਿਤਾ ਦੇ ਬੋਲ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ। ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਹੌਸਲੇ ਵਾਲੇ ਹੌਸਲਾ ਵਧਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ। ਭਰਾਵਾਂ ਨਾਲ ਬਹਾਰਾਂ ਸੱਚ ਸਿਆਣੇ ਕਹਿੰਦੇ, ਭਰਾਵਾਂ ਨਾਲ ਬਹਾਰਾਂ ਸੱਚ ਸਿਆਣੇ ਕਹਿੰਦੇ, ਜਿਗਰ ਦੇ ਟੋਟੇ ਬਣ ਵਿੱਚ ਦਿਲਾਂ ਦੇ ਰਹਿੰਦੇ। ਔਖੇ ਵਕਤ ਫਰਿਸ਼ਤਾ ਬਣ ਲੰਘਾ ਜਾਂਦੇ ਨੇ, ਔਖਾ ਵਕਤ ਫਰਿਸ਼ਤਾ ਬਣ ਲੰਘਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਹੌਸਲੇ ਵਾਲੇ ਹੌਸਲਾ ਵਧਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ। ਬਾਜ਼ਾਰ ਵਿਕਦੀ ਹਰ ਚੀਜ਼ ਭਾਅ, ਬਾਜ਼ਾਰ ਵਿਕਦੀ ਹਰ ਚੀਜ਼ ਭਾਅ, ਭਰਾਵਾਂ ਦਾ ਇਹ ਲੱਗਦਾ ਨਾਂ। ਜੋ ਸਾਹਾਂ ਦੇ ਵਿੱਚ ਸਾਹ ਲੈਂਦੇ ਨੇ, ਜੋ ਸਾਹਾਂ ਦੇ ਵਿੱਚ ਸਾਹ ਲੈਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਹੌਸਲੇ ਵਾਲੇ ਹੌਸਲਾ ਵਧਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ। ਐਵੇਂ ਕਿਤੇ ਦਿਲ ਨਹੀਂ ਮਿਲਦੇ, ਐਵੇਂ ਕਿਤੇ ਦਿਲ ਨਹੀਂ ਮਿਲਦੇ, ਜੋ ਟੋਟੇ ਬਣ ਬਹਿੰਦੇ ਨੇ ਦਿਲ ਦੇ, ਜੋ ਤੀਰ ਟਿਕਾਣੇ ਲਾ ਜਾਂਦੇ ਨੇ, ਜੋ ਤੀਰ ਟਿਕਾਣੇ ਲਾ ਜਾਂਦੇ ਨੇ, ਹੌਸਲੇ ਵਾਲੇ ਹੌਸਲਾ ਵਧਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ। ਖੱਤਰੀ ਵਾਲਾ ਗੱਲਾਂ ਸੱਚੀਆਂ ਕਹਿੰਦਾ, ਖੱਤਰੀ ਵਾਲਾ ਗੱਲਾਂ ਸੱਚੀਆਂ ਕਹਿੰਦਾ, ਦਿਲ ਵਿੱਚ ਰਜਿੰਦਰ ਸ਼ੌਲੇ ਰਹਿੰਦਾ। ਉਹਦੇ ਬੋਲ ਉਦਾਸੇ ਨੂੰ ਹਸਾ ਜਾਂਦੇ ਨੇ, ਉਹਦੇ ਬੋਲ ਉਦਾਸੇ ਨੂੰ ਹਸਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ, ਹੌਸਲੇ ਵਾਲੇ ਹੌਸਲਾ ਵਧਾ ਜਾਂਦੇ ਨੇ, ਭਰਾਵਾਂ ਦੇ ਸਿਰ 'ਤੇ ਭਰਾ ਛਾ ਜਾਂਦੇ ਨੇ।